ਕਿਹੜੀਆਂ ਲੜਕੀਆਂ ਸਹੁਰੇ ਘਰ ਰਾਜ ਕਰਦੀਆਂ? ਦੋਸਤੋ, ਜੇਕਰ ਇਹ ਤਿੰਨ ਗੱਲਾਂ ਧੀਆਂ ਅਪਣਾ ਲੈਣ ਤਾਂ ਮਜ਼ਾਲ ਹੈ ਕਿ ਸਹੁਰੇ ਘਰ ਕੋਈ ਉਹਨਾਂ ਨੂੰ ਦੁੱਖ ਵੀ ਦੇ ਜਾਵੇ। ਦੋਸਤੋ, ਇਹ ਤਿੰਨ ਗੱਲਾਂ ਕੀ ਹਨ? ਆਓ ਇਸ ਕਹਾਣੀ ਰਾਹੀਂ ਮੈਂ ਤੁਹਾਨੂੰ ਸਮਝਾਉਂਦੀ ਹਾਂ। ਇਹ ਕਹਾਣੀ ਬਹੁਤ ਹੀ ਖਾਸ ਹੋਣ ਵਾਲੀ ਹੈ, ਤਾਂ ਸਾਡੇ ਨਾਲ ਵੀਡੀਓ ਦੇ ਆਖਰ ਤੱਕ ਜ਼ਰੂਰ ਬਣੇ ਰਹੋ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਪਿੰਡ ਵਿੱਚ ਦੀਨੂ ਨਾਮ ਦਾ ਇੱਕ ਕਿਸਾਨ ਰਹਿੰਦਾ ਸੀ। ਉਹ ਕਿਸਾਨ ਬਹੁਤ ਹੀ ਗਰੀਬ ਸੀ। ਉਸਦੇ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ, ਜਿਸ ਤੇ ਉਹ ਖੇਤੀ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਕਿਸਾਨ ਦੇ ਦੋ ਪੁੱਤ ਸਨ। ਵੱਡੇ ਪੁੱਤ ਦਾ ਨਾਮ ਅਰਜਨ ਤੇ ਛੋਟੇ ਪੁੱਤ ਦਾ ਨਾਮ ਸੀ ਵੀਰੂ। ਅਰਜੁਨ ਜ਼ਿੰਮੇਦਾਰ ਤੇ ਸਮਝਦਾਰ ਸੀ, ਜਦਕਿ ਵੀਰੂ ਹਾਲੇ ਛੋਟਾ ਤੇ ਮਾਸੂਮ ਸੀ। ਪੁਰਾਣੇ ਸਮੇਂ ਦੇ ਲੋਕ ਜ਼ਿਆਦਾ ਸਿੱਖਿਆ ਨਹੀਂ ਲੈਂਦੇ ਸੀ। ਪਿੰਡ ਵਿੱਚ ਮੁਸ਼ਕਲ ਨਾਲ ਹੀ ਇੱਕ ਦੋ ਬੰਦੇ ਹੀ ਪੜ੍ਹੇ ਲਿਖੇ ਹੁੰਦੇ ਸੀ। ਬਾਕੀ ਲੋਕ ਬਿਨਾਂ ਪੜ੍ਹਾਈ ਦੇ ਹੀ ਆਪਣੀ ਜ਼ਿੰਦਗੀ ਬਿਤਾ ਦਿੰਦੇ ਸੀ। ਦੀਨੂ ਵੀ ਪੜ੍ਹਿਆ ਲਿਖਿਆ ਨਹੀਂ ਸੀ, ਪਰ ਮਿਹਨਤੀ ਤੇ ਇਮਾਨਦਾਰ ਸੀ। ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਉਹ ਆਪਣੀ ਗਰੀਬੀ 'ਚ ਖੁਸ਼ ਸੀ। ਉਸ ਦਾ ਮੰਨਣਾ ਸੀ ਕਿ ਖੁਸ਼ ਰਹਿਣ ਲਈ ਬਹੁਤੀਆਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ। ਅਰਜੁਨ ਤੇ ਵੀਰੂ ਆਪਣੇ ਛੋਟੇ ਜਿਹੇ ਘਰ 'ਚ ਖੇਡ ਕੇ ਸਮਾਂ ਬਿਤਾਉਂਦੇ ਸੀ। ਕਿਸਾਨ ਤੇ ਉਸਦੀ ਪਤਨੀ ਸਾਰਾ ਦਿਨ ਖੇਤਾਂ 'ਚ ਕੰਮ ਕਰਦੇ ਤੇ ਬੱਚਿਆਂ ਲਈ ਰੋਟੀ ਕਮਾਉਂਦੇ ਸੀ। ਉਹਨਾਂ ਦੀ ਜ਼ਿੰਦਗੀ ਭਲੇ ਹੀ ਇੱਕ ਸਧਾਰਨ ਜਿਹੀ ਸੀ, ਪਰ ਉਹ ਖੁਸ਼ੀ-ਖੁਸ਼ੀ ਰਹਿੰਦੇ ਸੀ। ਪਰ ਕਹਿੰਦੇ ਹਨ ਕਿ ਮਨੁੱਖ ਦੀ ਯੋਜਨਾ ਤੇ ਈਸ਼ਵਰ ਦੀ ਇੱਛਾ 'ਚ ਬੜਾ ਫਰਕ ਹੁੰਦਾ ਹੈ। ਕਿਸਮਤ ਨੇ ਕੁਝ ਹੋਰ ਹੀ ਤੈਅ ਕਰ ਰੱਖਿਆ ਸੀ। ਇੱਕ ਦਿਨ ਕਿਸਾਨ ਤੇ ਉਸਦੀ ਪਤਨੀ ਖੇਤ ਕੰਮ ਕਰਨ ਗਏ। ਉਸ ਦਿਨ ਅਸਮਾਨ ਵਿੱਚ ਕਾਲੇ ਬੱਦਲ ਸਨ ਤੇ ਬਾਰਿਸ਼ ਸ਼ੁਰੂ ਹੋ ਗਈ। ਅਸਮਾਨ 'ਚ ਬਿਜਲੀ ਕੜਕ ਰਹੀ ਸੀ ਤੇ ਬਰਸਾਤ ਤੋਂ ਬਚਣ ਲਈ ਕਿਸਾਨ ਤੇ ਉਸਦੀ ਪਤਨੀ ਇੱਕ ਦਰਖਤ ਦੇ ਹੇਠਾਂ ਜਾ ਕੇ ਬੈਠ ਜਾਂਦੇ ਹਨ। ਤਾਂ ਅਚਾਨਕ ਬਿਜਲੀ ਤੇਜ਼ ਆਵਾਜ਼ ਨਾਲ ਉਸੇ ਹੀ ਦਰਖਤ ਤੇ ਡਿੱਗ ਪੈਂਦੀ ਹੈ ਤੇ ਬਿਜਲੀ ਦੀ ਚਪੇਟ ਵਿੱਚ ਆ ਕੇ ਦੋਨੋਂ ਪਤੀ ਪਤਨੀ ਉੱਥੇ ਹੀ ਮਰ ਜਾਂਦੇ ਹਨ। ਅਗਲੇ ਹੀ ਪਲ ਦੋਨੋਂ ਬੱਚੇ ਅਰਜੁਨ ਤੇ ਵੀਰੂ ਅਨਾਥ ਹੋ ਗਏ। ਕੱਲ੍ਹ ਤੱਕ ਜੋ ਬੱਚੇ ਆਪਣੇ ਮਾਂ-ਪਿਓ ਦੇ ਸਾਏ ਵਿੱਚ ਹੱਸ ਖੇਡ ਰਹੇ ਸੀ, ਹੁਣ ਉਹਨਾਂ ਦੇ ਉੱਪਰ ਆਪਣੀ ਜ਼ਿੰਦਗੀ ਚਲਾਉਣ ਲਈ ਬਹੁਤ ਵੱਡੀ ਜ਼ਿੰਮੇਵਾਰੀ ਆ ਗਈ ਸੀ। ਅਰਜੁਨ, ਜੋ ਹਲੇ ਖੁਦ ਬੱਚਾ ਸੀ, ਆਪਣੇ ਛੋਟੇ ਭਰਾ ਵੀਰੂ ਦਾ ਖਿਆਲ ਰੱਖਣ ਲੱਗਿਆ। ਉਹ ਹੁਣ ਆਪਣੇ ਭਰਾ ਲਈ ਪਿਓ ਵਰਗਾ ਬਣ ਗਿਆ ਸੀ। ਦੋਨੋਂ ਭਰਾਵਾਂ ਨੇ ਆਪਣੇ ਪਿਓ ਦੇ ਛੋਟੇ ਜਿਹੇ ਖੇਤ ਨੂੰ ਸੰਭਾਲ ਲਿਆ ਤੇ ਮਿਹਨਤ ਨਾਲ ਕੰਮ ਕਰਦੇ ਸੀ ਤੇ ਜੋ ਵੀ ਅੰਨ ਪੈਦਾ ਹੁੰਦਾ ਉਸ ਨੂੰ ਇਕੱਠਾ ਕਰਕੇ ਘਰ ਰੱਖ ਲੈਂਦੇ ਸੀ ਤੇ ਉਸੇ ਨਾਲ ਖਾਣਾ ਬਣਾਉਂਦੇ ਤੇ ਖਾਂਦੇ। ਹੌਲੀ-ਹੌਲੀ ਸਮਾਂ ਬੀਤਦਾ ਹੈ, ਦੋਨੋਂ ਭਰਾ ਸਿਆਣੇ ਹੋ ਗਏ। ਉਹਨਾਂ ਨੇ ਆਪਣੀ ਜ਼ਿੰਦਗੀ ਗਰੀਬੀ ਵਿੱਚ ਖੁਸ਼ੀ-ਖੁਸ਼ੀ ਬਿਤਾਉਣੀ ਸਿੱਖ ਲਈ ਸੀ। ਦੋਨੋਂ ਇਕੱਠੇ ਖੇਤਾਂ ਦਾ ਕੰਮ ਕਰਦੇ, ਨਾਲ ਹੀ ਬਾਜ਼ਾਰ ਜਾਂਦੇ ਤੇ ਮੇਲਾ ਦੇਖਣ ਵੀ ਇਕੱਠੇ ਹੀ ਜਾਇਆ ਕਰਦੇ ਸੀ। ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਰੋਕ ਟੋਕ ਕਰਨ ਵਾਲਾ ਨਹੀਂ ਸੀ। ਦੋਨਾਂ ਭਰਾਵਾਂ ਨੇ ਮਿਲ ਕੇ ਆਪਣੇ ਦੁੱਖ ਨੂੰ ਆਪਣੀ ਤਾਕਤ ਬਣਾ ਲਿਆ ਸੀ। ਉਹ ਹਰ ਹਾਲਾਤ ਵਿੱਚ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੇ।
ਦੋਸਤੋ, ਕਹਿੰਦੇ ਹਨ ਕਿ ਜ਼ਿੰਦਗੀ 'ਚ ਔਰਤ ਦਾ ਬੜਾ ਮਹੱਤਵ ਹੁੰਦਾ ਹੈ। ਪਿੰਡ ਵਿੱਚ ਅਰਜੁਨ ਤੇ ਵੀਰੂ ਦੇ ਗਵਾਂਢ ਵਿੱਚ ਇੱਕ ਬੁੱਢੀ ਔਰਤ ਰਹਿੰਦੀ ਸੀ, ਜਿਸ ਨੂੰ ਸਾਰੇ ਪਿਆਰ ਨਾਲ ਅੰਮਾ ਕਹਿੰਦੇ ਸੀ। ਅੰਮਾ ਬਹੁਤ ਹੀ ਸਮਝਦਾਰ ਸੀ। ਉਹ ਅਕਸਰ ਅਰਜੁਨ ਨੂੰ ਸਮਝਾਇਆ ਕਰਦੀ ਸੀ ਕਿ ਪੁੱਤ, ਘਰ 'ਚ ਔਰਤ ਦਾ ਹੋਣਾ ਬਹੁਤ ਜ਼ਰੂਰੀ ਹੈ। ਜਿਸ ਘਰ ਵਿੱਚ ਔਰਤ ਨਹੀਂ ਹੁੰਦੀ, ਉਹ ਘਰ ਖਾਲੀ-ਖਾਲੀ ਰਹਿੰਦਾ ਹੈ, ਜਿਵੇਂ ਉਸ ਵਿੱਚ ਕੋਈ ਆਤਮਾ ਨਾ ਰਹਿੰਦੀ ਹੋਵੇ। ਬਿਨਾਂ ਔਰਤ ਦਾ ਘਰ ਘਰ ਨਹੀਂ, ਬਲਕਿ ਭੂਤਾਂ ਦਾ ਘਰ ਹੁੰਦਾ ਹੈ। ਅਰਜੁਨ ਅੰਮਾ ਦੀ ਗੱਲ ਸੁਣ ਕੇ ਹਲਕੇ-ਫੁਲਕੇ ਅੰਦਾਜ਼ ਵਿੱਚ ਜਵਾਬ ਦਿੰਦਾ, ਅੰਮਾ, ਅਸੀਂ ਘਰ ਵਾਲੀ ਕਿੱਥੋਂ ਲਿਆਈਏ? ਸਾਡੇ ਵਰਗੇ ਗਰੀਬ ਤੇ ਅਨਪੜ੍ਹ ਨੂੰ ਕੌਣ ਆਪਣੀ ਧੀ ਦੇਵੇਗਾ? ਘਰ ਵਾਲੀ ਬਾਜ਼ਾਰ ਵਿੱਚ ਤਾਂ ਵਿਕਦੀ ਨਹੀਂ ਕਿ ਜਾ ਕੇ ਖਰੀਦ ਲਿਆਈਏ। ਇਸ ਤੇ ਅੰਮਾ ਹੱਸਦੀ ਸੀ ਤੇ ਕਹਿੰਦੀ ਕਿ ਪੁੱਤ, ਘਰ ਵਾਲੀ ਬਾਜ਼ਾਰ ਵਿੱਚ ਮਿਲ ਸਕਦੀ ਹੈ, ਪਰ ਮੈਂ ਉਸ ਤਰ੍ਹਾਂ ਦੀ ਔਰਤ ਦੀ ਗੱਲ ਨਹੀਂ ਕਰ ਰਹੀ ਹਾਂ। ਮੈਂ ਤਾਂ ਉਸ ਔਰਤ ਦੀ ਗੱਲ ਕਰ ਰਹੀ ਹਾਂ ਜੋ ਭਲੇ ਹੀ ਗਰੀਬ ਹੋਵੇ, ਪਰ ਸੰਸਕਾਰੀ ਤੇ ਖਾਨਦਾਨੀ ਹੋਵੇ। ਇਹੋ ਜਿਹੀ ਔਰਤ ਆਪਣੇ ਸੰਸਕਾਰ ਕਦੇ ਨਹੀਂ ਛੱਡਦੀ, ਚਾਹੇ ਕਿਹੋ ਜਿਹੇ ਵੀ ਹਾਲਾਤ ਕਿਉਂ ਨਾ ਹੋ ਜਾਣ। ਅੰਮਾ ਦੀ ਗੱਲ ਅਰਜੁਨ ਨੂੰ ਸਹੀ ਤਾਂ ਲੱਗਦੀ ਸੀ, ਪਰ ਉਸਨੂੰ ਇਹ ਸਮਝ ਨਹੀਂ ਆਉਂਦਾ ਸੀ ਕਿ ਇਹੋ ਜਿਹੀ ਔਰਤ ਨੂੰ ਉਹ ਕਿੱਥੋਂ ਲੱਭ ਕੇ ਲਿਆਵੇ। ਦੋਸਤੋ, ਇਸੇ ਤਰ੍ਹਾਂ ਹੌਲੀ-ਹੌਲੀ ਸਮਾਂ ਬੀਤਦਾ ਗਿਆ। ਇੱਕ ਦਿਨ ਅਰਜੁਨ ਤੇ ਵੀਰੂ ਨੇ ਮੇਲਾ ਦੇਖਣ ਦਾ ਮਨ ਬਣਾਇਆ ਤੇ ਸਵੇਰੇ-ਸਵੇਰੇ ਹੀ ਘਰੋਂ ਨਿਕਲ ਪਏ। ਮੇਲੇ 'ਚ ਪਹੁੰਚ ਕੇ ਦੋਵਾਂ ਨੇ ਬਹੁਤ ਮਜ਼ਾ ਕੀਤਾ, ਮਿਠਾਈਆਂ ਖਾਧੀਆਂ ਤੇ ਤਰ੍ਹਾਂ-ਤਰ੍ਹਾਂ ਦੇ ਖੇਡਾਂ ਦਾ ਆਨੰਦ ਲਿਆ। ਸ਼ਾਮ ਹੁੰਦੇ ਹੀ ਮੇਲਾ ਖਤਮ ਹੋ ਗਿਆ ਤੇ ਉਹਨਾਂ ਨੇ ਆਪਣੇ ਪਿੰਡ ਵਾਪਸ ਜਾਣ ਦਾ ਫੈਸਲਾ ਕੀਤਾ। ਅਰਜੁਨ ਤੇ ਵੀਰੂ ਆਪਣੇ ਪਿੰਡ ਵਾਪਸ ਆਉਣ ਲੱਗਦੇ ਹਨ ਤਾਂ ਉਹਨਾਂ ਕੁਝ ਹੀ ਦੂਰੀ ਤੈਅ ਕੀਤੀ ਹੋਵੇਗੀ ਕਿ ਵੀਰੂ ਨੇ ਦੇਖਿਆ ਕਿ ਇੱਕ ਜਵਾਨ ਲੜਕੀ ਰਸਤੇ 'ਚ ਕਿਨਾਰੇ ਤੇ ਬੈਠੀ ਰੋ ਰਹੀ ਸੀ। ਉਹ ਇਕੱਲੀ ਸੀ ਤੇ ਉਸਦੇ ਕੋਲ ਕੋਈ ਹੋਰ ਨਹੀਂ ਸੀ। ਕੁਝ ਲੋਕ ਨੇੜਿਓਂ ਲੰਘ ਰਹੇ ਸੀ, ਪਰ ਕਿਸੇ ਨੇ ਉਸ ਵੱਲ ਧਿਆਨ ਨਾ ਦਿੱਤਾ। ਵੀਰੂ ਨੇ ਅਰਜੁਨ ਨੂੰ ਕਿਹਾ, ਵੀਰੇ, ਇਹ ਲੜਕੀ ਇੱਥੇ ਇਕੱਲੀ ਬੈਠੀ ਰੋ ਰਹੀ ਹੈ, ਸਾਨੂੰ ਇਸ ਦੀ ਮਦਦ ਕਰਨੀ ਚਾਹੀਦੀ ਹੈ। ਰਾਤ ਵੀ ਹੋ ਚੁੱਕੀ ਹੈ ਤੇ ਜੇਕਰ ਇਸ ਨੂੰ ਇੱਥੇ ਹੀ ਛੱਡ ਦਿੱਤਾ ਤਾਂ ਇਹ ਵੱਡੀ ਮੁਸ਼ਕਲ ਵਿੱਚ ਫਸ ਸਕਦੀ ਹੈ। ਮੇਲੇ ਵਿੱਚ ਚੋਰ ਡਕੈਤ ਵੀ ਆਏ ਹੋਣਗੇ, ਜੇਕਰ ਇਹ ਉਹਨਾਂ ਦੇ ਹੱਥ ਲੱਗ ਗਈ ਤਾਂ ਇਸ ਦੀ ਜ਼ਿੰਦਗੀ ਨਰਕ ਬਣ ਜਾਵੇਗੀ। ਅਰਜੁਨ ਨੇ ਸਿਰ ਹਿਲਾਉਂਦੇ ਹੋਏ ਕਿਹਾ, ਵੀਰੇ, ਤੂੰ ਸਹੀ ਕਹਿ ਰਿਹਾ ਹੈ, ਪਰ ਇਹ ਅਣਜਾਣੀ ਲੜਕੀ ਹੈ, ਸਾਨੂੰ ਨਹੀਂ ਪਤਾ ਇਹ ਕੌਣ ਹੈ ਤੇ ਕਿੱਥੋਂ ਆਈ ਹੈ। ਬਿਨਾਂ ਜਾਣੇ ਸਮਝੇ ਅਸੀਂ ਇਸ ਦੀ ਮਦਦ ਕਿਵੇਂ ਕਰੀਏ? ਵੀਰੂ ਨੇ ਉਸੇ ਵੇਲੇ ਜਵਾਬ ਦਿੱਤਾ, ਅਸੀਂ ਇਸ ਨੂੰ ਆਪਣੇ ਘਰ ਲੈ ਚੱਲਦੇ ਹਾਂ, ਉੱਥੇ ਸੁਰੱਖਿਅਤ ਰਹੇਗੀ। ਕੱਲ੍ਹ ਸਵੇਰੇ ਇਸ ਨੂੰ ਇਸ ਦੇ ਘਰ ਪਹੁੰਚਾ ਦੇਵਾਂਗੇ। ਅਰਜੁਨ ਨੇ ਹੱਸ ਕੇ ਕਿਹਾ, ਪਾਗਲ ਹੋ ਗਿਆ ਹੈ ਕਿ?
ਕਿਸੇ ਅਣਜਾਣ ਔਰਤ ਨੂੰ ਆਪਣੇ ਘਰ ਲਿਜਾਣਾ ਸਹੀ ਨਹੀਂ ਹੈ। ਜੇਕਰ ਇਹ ਗੱਲ ਪਿੰਡ ਵਿੱਚ ਫੈਲ ਗਈ ਤਾਂ ਲੋਕ ਕੀ ਕਹਿਣਗੇ? ਇਹ ਔਰਤ ਖੁਦ ਵੀ ਸਾਡੀ ਗੱਲ ਨੂੰ ਗਲਤ ਸਮਝੇਗੀ। ਵੀਰੂ ਨੇ ਸਮਝਾਉਂਦੇ ਹੋਏ ਕਿਹਾ, ਵੀਰੇ, ਇਹ ਪਿੰਡ ਦੀ ਔਰਤ ਲੱਗਦੀ ਹੈ। ਹੋ ਸਕਦਾ ਇਹ ਮੇਲੇ 'ਚ ਕਿਸੇ ਦੇ ਨਾਲ ਆਈ ਹੋਵੇ ਤੇ ਉਹਨਾਂ ਨਾਲੋਂ ਵਿਛੜ ਗਈ ਹੋਵੇ। ਪਹਿਲੀ ਵਾਰ ਪਿੰਡ 'ਚੋਂ ਬਾਹਰ ਨਿਕਲੀ ਹੋਵੇਗੀ, ਇਸ ਲਈ ਡਰਦੇ ਮਾਰੇ ਰੋ ਰਹੀ ਹੈ। ਸਾਨੂੰ ਇਸ ਨੂੰ ਇੱਥੇ ਇਕੱਲੇ ਨਹੀਂ ਛੱਡਣਾ ਚਾਹੀਦਾ। ਦੋਸਤੋ, ਅਰਜੁਨ ਨੇ ਸੋਚਿਆ ਕਿ ਅਨੁਮਾਨ ਲਗਾਉਣ ਤੋਂ ਤਾਂ ਚੰਗਾ ਹੈ ਕਿ ਅਸੀਂ ਖੁਦ ਉਸ ਤੋਂ ਪੁੱਛ ਲਈਏ ਕਿ ਉਹ ਕਿਉਂ ਰੋ ਰਹੀ ਹੈ। ਸ਼ਾਇਦ ਉਸ ਨੂੰ ਘਰ ਦਾ ਰਸਤਾ ਨਾ ਪਤਾ ਹੋਵੇ। ਅਰਜੁਨ ਤੇ ਵੀਰੂ ਉਸ ਔਰਤ ਕੋਲ ਜਾਂਦੇ ਹਨ। ਅਰਜੁਨ ਨੇ ਕਿਹਾ, ਤੂੰ ਕਿਉਂ ਰੋ ਰਹੀ ਹੈ? ਰਾਤ ਹੋ ਚੁੱਕੀ ਹੈ, ਇਹ ਰਸਤਾ ਸੁਨਸਾਨ ਹੈ ਤੇ ਇੱਥੇ ਰੁਕਣਾ ਸਹੀ ਨਹੀਂ ਹੈ। ਰੋਣ ਦੀ ਬਜਾਏ ਤੁਸੀਂ ਆਪਣੇ ਘਰ ਕਿਉਂ ਨਹੀਂ ਚਲੇ ਜਾਂਦੇ? ਕਿਸੇ ਵੀ ਔਰਤ ਨੂੰ ਇਹੋ ਜਿਹੀ ਜਗ੍ਹਾ, ਚਾਹੇ ਰਾਤ ਹੋਵੇ ਜਾਂ ਦਿਨ, ਰੁਕਣਾ ਨਹੀਂ ਚਾਹੀਦਾ। ਉਸ ਲੜਕੀ ਨੇ ਆਪਣੇ ਹੰਝੂ ਪੂੰਝਦੇ ਹੋਏ ਕਿਹਾ, ਜੇਕਰ ਮੈਂ ਮੇਲਾ ਦੇਖਣ ਕਿਸੇ ਹੋਰ ਔਰਤ ਨਾਲ ਆਈ ਹੁੰਦੀ ਤੇ ਉਸ ਨਾਲੋਂ ਵਿਛੜ ਗਈ ਹੁੰਦੀ ਤਾਂ ਹੁਣ ਤੱਕ ਘਰ ਪਹੁੰਚ ਜਾਂਦੀ, ਪਰ ਮੇਰੀ ਹਾਲਤ ਅਲੱਗ ਹੈ। ਮੈਨੂੰ ਮੇਰੇ ਆਪਣੇ ਹੀ ਮਾਪਿਓ ਜਾਣ ਬੁੱਝ ਕੇ ਇੱਥੇ ਛੱਡ ਕੇ ਚਲੇ ਗਏ। ਹੁਣ ਮੈਂ ਘਰ ਕਿਸ ਦੇ ਕੋਲ ਜਾਵਾਂ? ਮੇਰੇ ਤਾਂ ਆਪਣੇ ਹੀ ਮੈਨੂੰ ਇੱਥੇ ਛੱਡ ਕੇ ਚਲੇ ਗਏ। ਵੀਰੂ ਨੇ ਹੌਸਲਾ ਦਿੰਦੇ ਹੋਏ ਪੁੱਛਿਆ, ਪਰ ਇਸ ਤਰ੍ਹਾਂ ਕਿਉਂ ਹੋਇਆ? ਕੀ ਕੋਈ ਵੱਡੀ ਗਲਤੀ ਹੋ ਗਈ ਸੀ ਜਿਸ ਵਜ੍ਹਾ ਨਾਲ ਉਹਨਾਂ ਨੇ ਤੈਨੂੰ ਇੱਥੇ ਛੱਡ ਦਿੱਤਾ? ਤੂੰ ਉਹਨਾਂ ਦੀ ਸਕੀ ਔਲਾਦ ਹੈ ਜਾਂ ਸੌਤੇਲੀ? ਉਸ ਲੜਕੀ ਨੇ ਡੂੰਘਾ ਸਾਹ ਲਿਆ ਤੇ ਕਿਹਾ, ਉਹਨਾਂ ਨੇ ਮੈਨੂੰ ਇਸ ਲਈ ਇੱਥੇ ਛੱਡਿਆ ਹੈ ਕਿਉਂਕਿ ਮੈਂ ਹਰ ਕੰਮ ਗਲਤ ਕਰ ਦਿੰਦੀ ਹਾਂ। ਮੈਂ ਉਹਨਾਂ ਦੀ ਸਕੀ ਔਲਾਦ ਹਾਂ, ਸੌਤੇਲੀ ਨਹੀਂ ਹਾਂ। ਜਦੋਂ ਉਹ ਕਹਿੰਦੇ ਕਿ ਰੋਟੀ ਬਣਾ ਦੇ ਤਾਂ ਮੈਂ ਗਲਤੀ ਨਾਲ ਚੌਲ ਬਣਾ ਦਿੰਦੀ ਹਾਂ। ਜਦੋਂ ਕਹਿੰਦੇ ਹਨ ਕਿ ਗਾਂ ਨੂੰ ਚਾਰਾ ਖਵਾ ਦੇਵਾਂ ਤਾਂ ਮੈਂ ਗਾਂ ਦੇ ਅੱਗੇ ਚਾਰਾ ਪਾਉਣ ਦੀ ਬਜਾਏ ਉਸਦੇ ਪਿੱਛੇ ਚਾਰਾ ਪਾ ਦਿੰਦੀ ਹਾਂ। ਜੰਗਲ 'ਚ ਸੁੱਕੀਆਂ ਲੱਕੜੀਆਂ ਲਿਆਉਣ ਨੂੰ ਕਹਿੰਦੇ ਤਾਂ ਮੈਂ ਗਿੱਲੀਆਂ ਲੱਕੜਾਂ ਲੈ ਕੇ ਆਉਂਦੀ ਸੀ। ਮੈਂ ਸਭ ਕੁਝ ਸਹੀ ਕਰਨ ਦੀ ਕੋਸ਼ਿਸ਼ ਕਰਦੀ ਸੀ, ਪਰ ਮੈਥੋਂ ਸਾਰਾ ਕੁਝ ਉਲਟਾ ਹੀ ਹੋ ਜਾਂਦਾ ਸੀ। ਅਰਜੁਨ ਨੇ ਗੰਭੀਰਤਾ ਨਾਲ ਕਿਹਾ, ਇਹ ਤਾਂ ਬਹੁਤ ਗਲਤ ਗੱਲ ਹੈ, ਪਰ ਤੂੰ ਇਸ ਤਰ੍ਹਾਂ ਕਿਉਂ ਕਰਦੀ ਹੈ? ਇਹ ਸਭ ਜਾਣਬੁੱਝ ਕੇ ਕਰਦੀ ਹੈ ਜਾਂ ਅਣਜਾਣੇ 'ਚ? ਲੜਕੀ ਨੇ ਸਿਰ ਝੁਕਾ ਕੇ ਜਵਾਬ ਦਿੱਤਾ, ਮੈਂ ਇਹ ਸਭ ਜਾਣਬੁੱਝ ਕੇ ਨਹੀਂ ਕਰਦੀ, ਮੈਥੋਂ ਬਸ ਹੋ ਜਾਂਦਾ ਹੈ। ਜਦ ਗਲਤੀ ਹੋ ਜਾਂਦੀ ਹੈ ਤਾਂ ਹੀ ਮੈਨੂੰ ਸਮਝ ਆਉਂਦਾ ਹੈ ਕਿ ਮੈਂ ਕੁਝ ਗਲਤ ਕੀਤਾ ਹੈ। ਮੈਂ ਖੁਦ ਨੂੰ ਸੁਧਾਰਨ ਦੀ ਬਹੁਤ ਕੋਸ਼ਿਸ਼ ਕਰਦੀ ਹਾਂ, ਪਰ ਹਰ ਵਾਰ ਗਲਤੀ ਹੋ ਜਾਂਦੀ ਹੈ। ਸ਼ਾਇਦ ਇਹਨਾਂ ਗਲਤੀਆਂ ਤੋਂ ਤੰਗ ਆ ਕੇ ਮੇਰੇ ਮਾਪਿਓ ਮੈਨੂੰ ਇੱਥੇ ਛੱਡ ਕੇ ਚਲੇ ਗਏ। ਲੜਕੀ ਨੇ ਆਪਣੀਆਂ ਅੱਖਾਂ ਵਿੱਚ ਹੰਝੂ ਭਰ ਕੇ ਕਿਹਾ, ਮੈਂ ਇੱਕ ਵਾਰ ਆਪਣੇ ਮਾਪਿਓ ਨੂੰ ਗੱਲ ਕਰਦੇ ਹੋਏ ਸੁਣਿਆ ਸੀ ਕਿ ਉਹ ਕਹਿ ਰਹੇ ਸੀ ਕਿ ਇਸ ਨੂੰ ਮੇਲਾ ਦਿਖਾਉਣ ਲਈ ਲੈ ਚੱਲਾਂਗੇ ਤੇ ਉੱਥੇ ਛੱਡ ਕੇ ਆ ਜਾਵਾਂਗੇ, ਤਾਂ ਹੀ ਇਸ ਮੂਰਖ ਕੁੜੀ ਤੋਂ ਛੁਟਕਾਰਾ ਮਿਲੇਗਾ। ਉਸ ਸਮੇਂ ਮੈਂ ਉਹਨਾਂ ਦੀ ਗੱਲ ਨੂੰ ਹਲਕੇ ਵਿੱਚ ਲਿਆ ਸੀ, ਪਰ ਜਦੋਂ ਮੈਂ ਮੇਲੇ 'ਚੋਂ ਵਾਪਸ ਆਉਣ ਲਈ ਖੜ੍ਹੀ ਹੋਈ ਤਾਂ ਮੈਨੂੰ ਸਮਝ ਆਇਆ ਕਿ ਉਹਨਾਂ ਨੇ ਸੱਚੀ ਮੈਨੂੰ ਇੱਥੇ ਛੱਡ ਦਿੱਤਾ ਹੈ। ਹੁਣ ਮੈਨੂੰ ਨਹੀਂ ਪਤਾ ਕਿ ਮੈਂ ਕਿੱਥੇ ਜਾਵਾਂ। ਮੇਰੇ ਆਪਣੇ ਮਾਂ-ਪਿਓ ਨੇ ਹੀ ਮੈਨੂੰ ਛੱਡ ਦਿੱਤਾ ਹੈ। ਇਸ ਸੰਸਾਰ ਵਿੱਚ ਹੁਣ ਮੇਰਾ ਕੌਣ ਹੈ? ਇਸ ਲੜਕੀ ਦੀ ਗੱਲ ਸੁਣ ਕੇ ਅਰਜੁਨ ਤੇ ਵੀਰੂ ਹੈਰਾਨ ਰਹਿ ਜਾਂਦੇ ਹਨ। ਅਰਜੁਨ ਨੇ ਕਿਹਾ, ਇਹ ਤਾਂ ਬਹੁਤ ਹੀ ਗੰਭੀਰ ਮਾਮਲਾ ਹੈ, ਪਰ ਜੇਕਰ ਕੋਈ ਤੈਨੂੰ ਆਪਣੇ ਘਰ 'ਚ ਰੱਖੇ ਤਾਂ ਆਪਣੇ ਉਲਟੇ ਕੰਮਾਂ ਨਾਲ ਤੂੰ ਤਾਂ ਉਸ ਦਾ ਘਰ ਬਰਬਾਦ ਕਰ ਦੇਵੇਂਗੀ। ਇਹ ਵੀ ਸਹੀ ਨਹੀਂ ਹੈ। ਵੀਰੂ ਨੇ ਉਸੇ ਵੇਲੇ ਕਿਹਾ, ਵੀਰੇ, ਅਸੀਂ ਇਸ ਨੂੰ ਆਪਣੇ ਘਰ ਲੈ ਚੱਲਦੇ ਹਾਂ। ਇੱਥੇ ਖੜ੍ਹੇ ਹੋ ਕੇ ਗੱਲ ਕਰਨਾ ਸਹੀ ਨਹੀਂ ਹੈ। ਘਰੇ ਜਾ ਕੇ ਵਿਚਾਰ ਕਰਾਂਗੇ ਕਿ ਇਸ ਦੀ ਕਿਸ ਤਰ੍ਹਾਂ ਮਦਦ ਕੀਤੀ ਜਾ ਸਕਦੀ ਹੈ। ਅਰਜੁਨ ਨੇ ਮਨਾ ਕਰਦੇ ਹੋਏ ਕਿਹਾ, ਨਹੀਂ ਵੀਰੇ, ਕਿਸੇ ਅਣਜਾਣ ਲੜਕੀ ਨੂੰ ਘਰੇ ਲਿਜਾਣਾ ਸਹੀ ਨਹੀਂ ਹੋਵੇਗਾ। ਪਿੰਡ ਵਾਲੇ ਗੱਲਾਂ ਕਰਨਗੇ ਤੇ ਜੇਕਰ ਇਹ ਫਿਰ ਤੋਂ ਕੋਈ ਗਲਤੀ ਕਰ ਦੇਵੇਗੀ ਤਾਂ ਫਿਰ ਕੀ ਹੋਵੇਗਾ? ਵੀਰੂ ਨੇ ਜ਼ੋਰ ਦੇ ਕੇ ਕਿਹਾ, ਵੀਰੇ, ਇਸ ਨੂੰ ਇੱਥੇ ਭਗਵਾਨ ਦੇ ਭਰੋਸੇ ਨਹੀਂ ਛੱਡਿਆ ਜਾ ਸਕਦਾ। ਇਹ ਸੁਨਸਾਨ ਜਗ੍ਹਾ ਹੈ। ਜੇਕਰ ਇਸ ਨੂੰ ਕਿਸੇ ਨੇ ਨੁਕਸਾਨ ਪਹੁੰਚਾਇਆ ਤਾਂ ਅਸੀਂ ਆਪਣੇ ਆਪ ਨੂੰ ਕਦੇ ਮਾਫ਼ ਨਹੀਂ ਕਰ ਸਕਾਂਗੇ। ਅਰਜੁਨ ਨੇ ਗੰਭੀਰਤਾ ਨਾਲ ਕਿਹਾ, ਠੀਕ ਹੈ, ਜੇਕਰ ਤੂੰ ਇਸ ਨੂੰ ਆਪਣੀ ਜ਼ਿੰਮੇਵਾਰੀ ਤੇ ਘਰ ਲੈ ਜਾਣਾ ਚਾਹੁੰਦਾ ਹੈ ਤਾਂ ਲੈ ਚੱਲ, ਪਰ ਮੈਂ ਇਸ ਦੀ ਕੋਈ ਜ਼ਿੰਮੇਵਾਰੀ ਨਹੀਂ ਲਵਾਂਗਾ। ਵੀਰੂ ਨੇ ਮੁਸਕਰਾਉਂਦੇ ਹੋਏ ਕਿਹਾ, ਠੀਕ ਹੈ ਵੀਰੇ, ਜੋ ਵੀ ਹੋਵੇਗਾ ਮੈਂ ਦੇਖ ਲਵਾਂਗਾ, ਭਗਵਾਨ ਸਭ ਠੀਕ ਕਰਨਗੇ। ਦੋਸਤੋ, ਇਸ ਤੋਂ ਬਾਅਦ ਵੀਰੂ ਨੇ ਉਸ ਲੜਕੀ ਨੂੰ ਕਿਹਾ, ਤੂੰ ਸਾਡੇ ਨਾਲ ਚੱਲ, ਇੱਥੇ ਇਕੱਲੇ ਰਹਿਣਾ ਤੇਰੇ ਲਈ ਖਤਰੇ ਤੋਂ ਖਾਲੀ ਨਹੀਂ ਹੈ। ਘਰੇ ਜਾ ਕੇ ਅਸੀਂ ਸੋਚਾਂਗੇ ਕਿ ਤੇਰੀ ਮਦਦ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ। ਦੋਸਤੋ, ਉਸ ਲੜਕੀ ਨੇ ਕੁਝ ਸੋਚਿਆ ਤੇ ਹਾਂ ਵਿੱਚ ਸਿਰ ਹਿਲਾ ਦਿੱਤਾ। ਅਰਜੁਨ ਤੇ ਵੀਰੂ ਨੇ ਉਸ ਨੂੰ ਸਹਾਰਾ ਦਿੱਤਾ ਤੇ ਤਿੰਨੋਂ ਘਰ ਵੱਲ ਚੱਲ ਪਏ। ਅਰਜੁਨ ਤੇ ਵੀਰੂ ਨੇ ਉਸ ਅਣਜਾਣ ਲੜਕੀ ਨੂੰ ਆਪਣੇ ਘਰ ਲਿਆ ਕੇ ਆਸਰਾ ਦਿੱਤਾ। ਉਸ ਰਾਤ ਸਾਰੇ ਸੋ ਗਏ, ਪਰ ਅਗਲੀ ਸਵੇਰ ਦਾ ਨਜ਼ਾਰਾ ਕੁਝ ਅਲੱਗ ਹੀ ਸੀ। ਜਦ ਦੋਨੋਂ ਭਰਾ ਉੱਠੇ ਤਾਂ ਉਹਨਾਂ ਨੇ ਦੇਖਿਆ ਕਿ ਘਰ ਬਿਲਕੁਲ ਸਾਫ਼ ਸੁਥਰਾ ਸੀ। ਰਸੋਈ ਵਿੱਚੋਂ ਸਵਾਦਿਸ਼ਟ ਖਾਣੇ ਦੀ ਖੁਸ਼ਬੂ ਆ ਰਹੀ ਸੀ। ਉਹ ਔਰਤ ਸਵੇਰੇ ਜਲਦੀ ਉੱਠ ਗਈ ਸੀ ਤੇ ਉਸਨੇ ਘਰ ਦੀ ਸਫਾਈ ਕੀਤੀ ਤੇ ਖਾਣਾ ਵੀ ਬਣਾ ਦਿੱਤਾ। ਦਰਅਸਲ ਉਸਨੇ ਕੱਲ੍ਹ ਤੋਂ ਕੁਝ ਖਾਧਾ ਨਹੀਂ ਸੀ ਤੇ ਭੁੱਖ ਹੋਣ ਕਰਕੇ ਰਾਤ ਨੂੰ ਵੀ ਸਹੀ ਢੰਗ ਨਾਲ ਸੋ ਨਹੀਂ ਸਕੀ ਸੀ। ਜਿਵੇਂ ਹੀ ਖਾਣਾ ਬਣ ਕੇ ਤਿਆਰ ਹੋਇਆ ਤਾਂ ਉਸਨੂੰ ਸੰਤੋਸ਼ ਮਹਿਸੂਸ ਹੋਇਆ। ਉਸਨੇ ਦੋਨਾਂ ਭਰਾਵਾਂ ਨੂੰ ਜਗਾਇਆ ਤੇ ਬੋਲੀ, ਜਲਦੀ ਦੇਣੇ ਹੱਥ ਮੂੰਹ ਧੋ ਕੇ ਤਿਆਰ ਹੋ ਜਾਓ, ਮੈਂ ਖਾਣਾ ਬਣਾ ਦਿੱਤਾ ਹੈ। ਦੋਨੋਂ ਭਰਾਵਾਂ ਨੇ ਹੱਥ ਮੂੰਹ ਧੋਤਾ ਤੇ ਖਾਣ ਲਈ ਬੈਠ ਗਏ। ਖਾਣਾ ਇੰਨਾ ਸਵਾਦਿਸ਼ਟ ਸੀ ਕਿ ਦੋਨੋਂ ਹੈਰਾਨ ਰਹਿ ਗਏ। ਵੀਰੂ ਨੇ ਉਤਸ਼ਾਹ ਨਾਲ ਕਿਹਾ, ਵੀਰੇ, ਇਸ ਤਰ੍ਹਾਂ ਦਾ ਸਵਾਦ ਖਾਣਾ ਮੈਂ ਪਹਿਲਾਂ ਕਦੇ ਨਹੀਂ ਖਾਧਾ। ਇਹ ਲੜਕੀ ਬਹੁਤ ਚੰਗੀ ਹੈ, ਸਾਨੂੰ ਇਸ ਨੂੰ ਘਰੋਂ ਨਹੀਂ ਜਾਣ ਦੇਣਾ ਚਾਹੀਦਾ।
ਅਰਜੁਨ ਨੇ ਮੁਸਕਰਾਉਂਦੇ ਹੋਏ ਕਿਹਾ, ਤੂੰ ਠੀਕ ਕਹਿ ਰਿਹਾ ਹੈ, ਇਸ ਦੇ ਹੱਥ ਵਿੱਚ ਜਾਦੂ ਹੈ। ਵੀਰੂ ਨੇ ਅੱਗੇ ਕਿਹਾ, ਵੀਰੇ, ਇਸ ਨੂੰ ਘਰ ਵਿੱਚ ਰੱਖਣ ਦਾ ਇੱਕ ਤਰੀਕਾ ਹੋਰ ਹੈ। ਕਿਉਂ ਨਾ ਤੁਸੀਂ ਇਸ ਨਾਲ ਵਿਆਹ ਕਰ ਲਓ? ਬਿਨਾਂ ਵਿਆਹ ਕੀਤੇ ਇਸ ਨੂੰ ਘਰ 'ਚ ਰੱਖਣਾ ਸਹੀ ਨਹੀਂ ਹੋਵੇਗਾ। ਅਰਜੁਨ ਨੇ ਕਿਹਾ, ਤੇਰੀ ਗੱਲ ਸਹੀ ਹੈ, ਪਰ ਸਾਨੂੰ ਇਸ ਦੀ ਰਾਏ ਵੀ ਲੈਣੀ ਚਾਹੀਦੀ ਹੈ। ਜ਼ਬਰਦਸਤੀ ਵਿਆਹ ਕਰਨਾ ਠੀਕ ਨਹੀਂ ਹੋਵੇਗਾ ਤੇ ਜੇਕਰ ਇਹ ਆਪਣੇ ਘਰ ਵਾਪਸ ਜਾਣਾ ਚਾਹੁੰਦੀ ਹੈ ਤਾਂ ਇਸ ਨੂੰ ਇੱਜ਼ਤ ਦੇ ਨਾਲ ਇਸ ਦੇ ਘਰ ਛੱਡ ਦੇਣਾ ਚਾਹੀਦਾ ਹੈ। ਵੀਰੂ ਨੇ ਉਸੇ ਵੇਲੇ ਉਸ ਕੁੜੀ ਨਾਲ ਗੱਲ ਕੀਤੀ। ਉਸਨੇ ਕਿਹਾ, ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੀ ਭਾਬੀ ਬਣ ਜਾਵੋ, ਕੀ ਇਸ ਲਈ ਤੁਸੀਂ ਤਿਆਰ ਹੋ? ਉਸ ਲੜਕੀ ਨੇ ਮੁਸਕਰਾਉਂਦੇ ਹੋਏ ਕਿਹਾ, ਤੁਸੀਂ ਤਾਂ ਮੇਰੇ ਦਿਲ ਦੀ ਗੱਲ ਕਹਿ ਦਿੱਤੀ, ਮੈਨੂੰ ਇਸ ਵਿੱਚ ਕੋਈ ਵੀ ਮੁਸ਼ਕਲ ਨਹੀਂ ਹੈ, ਮੈਂ ਤਿਆਰ ਹਾਂ। ਵੀਰੂ ਨੇ ਉਸੇ ਦਿਨ ਪੰਡਤ ਨੂੰ ਬੁਲਾਇਆ ਤੇ ਅਰਜੁਨ ਬਾਜ਼ਾਰ ਵਿੱਚੋਂ ਨਵੇਂ ਕੱਪੜੇ ਤੇ ਸਾੜੀ ਲੈਣ ਚਲਾ ਗਿਆ। ਵੀਰੂ ਨੇ ਨੇੜੇ ਰਹਿਣ ਵਾਲੀ ਬੁੱਢੀ ਅੰਮਾ ਨੂੰ ਬੁਲਾਇਆ, ਜੋ ਦੋਨਾਂ ਭਰਾਵਾਂ ਨੂੰ ਆਪਣੇ ਪੁੱਤਾਂ ਦੀ ਤਰ੍ਹਾਂ ਮੰਨਦੀ ਸੀ। ਅਰਜੁਨ ਤੇ ਉਸ ਲੜਕੀ ਦਾ ਵਿਆਹ ਧੂਮਧਾਮ ਨਾਲ ਹੋਇਆ। ਵਿਆਹ ਤੋਂ ਬਾਅਦ ਘਰ ਵਿੱਚ ਖੁਸ਼ੀਆਂ ਆ ਗਈਆਂ। ਕੁਝ ਦਿਨਾਂ ਤੱਕ ਸਭ ਕੁਝ ਵਧੀਆ ਚੱਲਦਾ ਰਿਹਾ। ਉਸ ਲੜਕੀ ਨੇ ਬੜੀ ਸਾਵਧਾਨੀ ਨਾਲ ਘਰ ਦਾ ਸਾਰਾ ਕੰਮ ਸੰਭਾਲ ਲਿਆ। ਉਸਨੇ ਹਰ ਕੰਮ ਨੂੰ ਕਰਨ ਤੋਂ ਪਹਿਲਾਂ ਵੀਰੂ ਦੀ ਸਲਾਹ ਲੈਣੀ ਸ਼ੁਰੂ ਕਰ ਦਿੱਤੀ ਤਾਂ ਜੋ ਕੋਈ ਗਲਤੀ ਨਾ ਹੋਵੇ। ਅਰਜੁਨ ਖੇਤ ਜਾਂਦਾ ਤੇ ਵੀਰੂ ਘਰ 'ਚ ਉਸ ਦੀ ਮਦਦ ਕਰਦਾ ਸੀ। ਪਰ ਹੌਲੀ-ਹੌਲੀ ਹਾਲਾਤ ਬਦਲਣ ਲੱਗੇ। ਜਦ ਅਰਜਨ ਨੇ ਵੀਰੂ ਨੂੰ ਆਪਣੇ ਨਾਲ ਖੇਤ ਲਿਜਾਣਾ ਸ਼ੁਰੂ ਕਰ ਦਿੱਤਾ ਤਾਂ ਉਹ ਲੜਕੀ ਫਿਰ ਤੋਂ ਆਪਣੀਆਂ ਪੁਰਾਣੀਆਂ ਆਦਤਾਂ ਤੇ ਆ ਗਈ। ਇੱਕ ਦਿਨ ਉਸਨੇ ਚੌਲ ਬਣਾਉਣ ਲਈ ਭਾਂਡੇ 'ਚ ਚੌਲਾਂ ਦੀ ਜਗ੍ਹਾ ਆਟਾ ਪਾ ਦਿੱਤਾ ਤੇ ਇੱਕ ਦਿਨ ਦਾਲ ਵਿੱਚ ਲੂਣ ਪਾਉਣ ਦੀ ਥਾਂ ਸ਼ੱਕਰ ਪਾ ਦਿੱਤੀ ਤੇ ਇੱਕ ਦਿਨ ਤਾਂ ਹੱਦ ਹੀ ਹੋ ਗਈ। ਉਸਨੇ ਖੀਰ ਬਣਾਈ ਤੇ ਖੀਰ ਵਿੱਚ ਸ਼ੱਕਰ ਦੀ ਜਗ੍ਹਾ ਲੂਣ ਪਾ ਦਿੱਤਾ। ਜਦ ਅਰਜੁਨ ਤੇ ਵੀਰੂ ਨੇ ਖੀਰ ਖਾਧੀ ਤਾਂ ਦੋਵਾਂ ਦਾ ਮੂਡ ਖਰਾਬ ਹੋ ਗਿਆ। ਅਰਜੁਨ ਨੇ ਸੋਚਿਆ ਕਿ ਇਹ ਲੜਕੀ ਕਦੇ ਨਹੀਂ ਸੁਧਰ ਸਕਦੀ, ਇਸ ਤੋਂ ਚੰਗਾ ਤਾਂ ਸਾਡਾ ਇਕੱਲੇ ਰਹਿਣਾ ਸਹੀ ਸੀ। ਘੱਟੋ ਘੱਟ ਮਿਹਨਤ ਨਾਲ ਲਿਆਏ ਅੰਨ ਦੀ ਬਰਬਾਦੀ ਤਾਂ ਨਹੀਂ ਹੁੰਦੀ ਸੀ। ਦੋਸਤੋ, ਇੱਕ ਦਿਨ ਅਰਜੁਨ ਤੇ ਵੀਰੂ ਖੇਤ ਕੰਮ ਕਰਨ ਲਈ ਜਾਂਦੇ ਹਨ। ਉਹ ਬਲਦ ਦੀ ਤਬੀਅਤ ਖਰਾਬ ਦੇਖ ਕੇ ਉਸ ਨੂੰ ਘਰ ਹੀ ਛੱਡ ਜਾਂਦੇ ਹਨ। ਉਹਨਾਂ ਨੇ ਉਸ ਲੜਕੀ ਨੂੰ ਕਿਹਾ, ਇਸ ਬਲਦ ਦਾ ਧਿਆਨ ਰੱਖੀਂ, ਇਸ ਨੂੰ ਦੁਪਹਿਰੇ ਪਾਣੀ ਪਿਆ ਦੇਵੀਂ ਤੇ ਜੇਕਰ ਤੇਜ਼ ਧੁੱਪ ਹੋਵੇ ਤਾਂ ਇਸ ਨੂੰ ਛਾਂ ਵਿੱਚ ਬੰਨ੍ਹ ਦੇਵੀਂ। ਲੜਕੀ ਨੇ ਕਿਹਾ, ਠੀਕ ਹੈ, ਮੈਂ ਇਸ ਤਰ੍ਹਾਂ ਹੀ ਕਰਾਂਗੀ। ਦੁਪਹਿਰ ਵੇਲੇ ਉਸਨੇ ਬਲਦ ਨੂੰ ਪਾਣੀ ਪਿਆਇਆ। ਜਿਵੇਂ ਹੀ ਬਲਦ ਨੇ ਪਾਣੀ ਪੀਤਾ, ਉਹ ਪਿਸ਼ਾਬ ਕਰਨ ਲੱਗਿਆ। ਲੜਕੀ ਨੂੰ ਲੱਗਿਆ ਕਿ ਬਲਦ ਦਾ ਢਿੱਡ ਫਟ ਗਿਆ ਹੈ। ਉਹ ਘਬਰਾ ਗਈ ਤੇ ਸੋਚਣ ਲੱਗੀ ਕਿ ਹੁਣ ਮੇਰਾ ਪਤੀ ਤੇ ਦਿਓਰ ਮੇਰੇ ਤੇ ਬਹੁਤ ਗੁੱਸਾ ਕਰਨਗੇ ਤੇ ਮੈਨੂੰ ਘਰੋਂ ਕੱਢ ਦੇਣਗੇ। ਮੈਨੂੰ ਇਸ ਨੂੰ ਇੱਥੋਂ ਕਿਸੇ ਤਰ੍ਹਾਂ ਭਜਾਉਣਾ ਹੋਵੇਗਾ। ਦੋਸਤੋ, ਉੱਥੇ ਇੱਕ ਚੂੜੀਆਂ ਵੇਚਣ ਵਾਲਾ ਲੰਘ ਰਿਹਾ ਸੀ।
ਉਸ ਲੜਕੀ ਨੇ ਉਸ ਨੂੰ ਰੋਕਿਆ ਤੇ ਕਿਹਾ, ਭਰਾਵਾ, ਮੈਨੂੰ ਚੂੜੀਆਂ ਚਾਹੀਦੀਆਂ ਹਨ, ਬਦਲੇ 'ਚ ਇਹ ਬਲਦ ਲੈ ਲੈ। ਚੂੜੀਆਂ ਵਾਲੇ ਨੇ ਕਿਹਾ, ਭਾਬੀ ਜੀ, ਮੈਂ ਤੁਹਾਨੂੰ ਇੱਕ ਟੋਕਰੀ ਭਰ ਕੇ ਚੂੜੀਆਂ ਦਿੰਦਾ ਹਾਂ। ਉਸ ਔਰਤ ਨੇ ਚੂੜੀਆਂ ਲੈ ਲਈਆਂ ਤੇ ਉਸ ਦੇ ਬਦਲੇ ਉਹ ਬਲਦ ਉਸ ਨੂੰ ਦੇ ਦਿੱਤਾ। ਦੋਸਤੋ, ਸ਼ਾਮ ਨੂੰ ਜਦੋਂ ਅਰਜੁਨ ਤੇ ਵੀਰੂ ਘਰ ਵਾਪਸ ਆਏ ਤਾਂ ਉਹਨਾਂ ਨੂੰ ਉੱਥੇ ਬਲਦ ਨਾ ਮਿਲਿਆ। ਅਰਜੁਨ ਨੇ ਵੀਰੂ ਨੂੰ ਕਿਹਾ, ਜਾ ਕੇ ਆਪਣੀ ਭਾਬੀ ਤੋਂ ਪੁੱਛ ਬਲਦ ਕਿੱਥੇ ਚਲਾ ਗਿਆ। ਵੀਰੂ ਨੇ ਆਪਣੀ ਭਾਬੀ ਤੋਂ ਪੁੱਛਿਆ ਤਾਂ ਉਸਨੇ ਕਿਹਾ, ਮੈਂ ਬਲਦ ਨੂੰ ਜ਼ਿਆਦਾ ਪਾਣੀ ਪਿਆ ਦਿੱਤਾ ਸੀ, ਇਸ ਲਈ ਉਸਦਾ ਢਿੱਡ ਫਟ ਗਿਆ ਸੀ। ਇਸ ਤੋਂ ਪਹਿਲਾਂ ਕਿ ਉਹ ਮਰ ਜਾਂਦਾ, ਮੈਂ ਉਸਨੂੰ ਇੱਕ ਚੂੜੀਆਂ ਵਾਲੇ ਨੂੰ ਦੇ ਦਿੱਤਾ ਤੇ ਬਦਲੇ ਵਿੱਚ ਉਸਨੇ ਮੈਨੂੰ ਇੱਕ ਟੋਕਰੀ ਚੂੜੀਆਂ ਦੇ ਦਿੱਤੀਆਂ। ਇਹ ਗੱਲ ਸੁਣ ਵੀਰੂ ਆਪਣਾ ਸਿਰ ਫੜ ਕੇ ਬੈਠ ਗਿਆ ਤੇ ਅਰਜੁਨ ਨੂੰ ਸਾਰੀ ਗੱਲ ਦੱਸ ਦਿੱਤੀ। ਅਰਜੁਨ ਇਹ ਸੁਣ ਕੇ ਹੋਰ ਵੀ ਗੁੱਸੇ ਹੋ ਗਿਆ। ਉਸਨੇ ਕਿਹਾ, ਇਹ ਮੂਰਖ ਔਰਤ ਤਾਂ ਸਾਡੇ ਲਈ ਪਰੇਸ਼ਾਨੀ ਬਣ ਗਈ ਹੈ, ਇੱਕ ਦਿਨ ਸਾਨੂੰ ਬਰਬਾਦ ਕਰਕੇ ਛੱਡੇਗੀ। ਉਹ ਸੋਚਣ ਲੱਗਿਆ ਕਿ ਮੂਰਖ ਔਰਤ ਨੇ ਬਲਦ ਨੂੰ ਵੀ ਨਿਪਟਾ ਦਿੱਤਾ। ਪਾਣੀ ਪੀਣ ਨਾਲ ਵੀ ਕਿਤੇ ਬਲਦ ਦਾ ਢਿੱਡ ਫਟਦਾ ਹੈ। ਜ਼ਰੂਰ ਇਸ ਮੂਰਖ ਔਰਤ ਨੇ ਉਸਨੂੰ ਪਿਸ਼ਾਬ ਕਰਦੇ ਹੋਏ ਦੇਖ ਲਿਆ ਹੋਵੇਗਾ। ਉਹ ਸੋਚਦਾ ਹੈ ਕਿ ਇਹ ਮੂਰਖ ਔਰਤ ਤਾਂ ਸਾਡੀ ਜਾਨ ਦੀ ਦੁਸ਼ਮਣ ਬਣ ਗਈ ਹੈ, ਹੁਣ ਇਸ ਤੋਂ ਪਿੱਛਾ ਕਿਵੇਂ ਛੁਡਾਈਏ? ਆਪਣੀ ਮੂਰਖਤਾ ਨਾਲ ਇੱਕ ਦਿਨ ਇਹ ਸਾਨੂੰ ਦੋਵਾਂ ਨੂੰ ਮਾਰ ਕੇ ਛੱਡੇਗੀ। ਦੋਸਤੋ, ਅਰਜੁਨ ਤੇ ਵੀਰੂ ਨੇ ਉਸ ਲੜਕੀ ਨੂੰ ਕਿਹਾ, ਅੱਜ ਅਸੀਂ ਖੇਤਾਂ ਵਿੱਚ ਕੰਮ ਕਰਾਂਗੇ ਤੇ ਤੂੰ ਖਾਣਾ ਬਣਾ ਕੇ ਖੇਤ ਲੈ ਆਵੀਂ। ਦੋਸਤੋ, ਉਹ ਔਰਤ ਖਾਣਾ ਬਣਾਉਣ ਤੋਂ ਬਾਅਦ ਖੇਤ ਵੱਲ ਜਾਣ ਲੱਗੀ। ਦਰਵਾਜ਼ੇ ਕੋਲ ਲੱਕੜੀ ਦਾ ਗੱਠਾ ਰੱਖਿਆ ਹੋਇਆ ਸੀ ਤੇ ਚੱਲਦੇ ਸਮੇਂ ਉਸ ਦਾ ਪੱਲੂ ਉਸ ਵਿੱਚ ਫਸ ਜਾਂਦਾ ਹੈ। ਉਸ ਔਰਤ ਨੇ ਸੋਚਿਆ ਕਿ ਲੱਕੜੀ ਦਾ ਗੱਠਾ ਉਸ ਨਾਲ ਗੱਲ ਕਰ ਰਿਹਾ ਹੈ। ਉਹ ਬੋਲੀ, ਓਏ ਲੱਕੜੀ ਭੈਣ, ਤੂੰ ਵੀ ਮੇਰੇ ਨਾਲ ਚੱਲਣਾ ਚਾਹੁੰਦੀ ਹੈ, ਇਸ ਲਈ ਮੇਰੀ ਸਾੜੀ ਦਾ ਪੱਲੂ ਫੜ ਲਿਆ ਹੈ। ਪਹਿਲਾਂ ਹੀ ਦੱਸ ਦਿੰਦੀ ਤਾਂ ਮੈਂ ਤੈਨੂੰ ਇਕੱਲਾ ਕਿਉਂ ਛੱਡਦੀ? ਆ ਤੈਨੂੰ ਵੀ ਮੈਂ ਆਪਣੇ ਨਾਲ ਖੇਤ ਲੈ ਚੱਲਦੀ ਹਾਂ। ਇਹ ਕਹਿੰਦੇ ਹੋਏ ਉਸਨੇ ਲੱਕੜੀ ਦਾ ਗੱਠਾ ਸਿਰ ਤੇ ਚੱਕ ਲਿਆ ਤੇ ਖਾਣਾ ਲੈ ਕੇ ਖੇਤ ਵੱਲ ਚੱਲ ਪਈ। ਚੱਲਦੇ ਚੱਲਦੇ ਰਾਸਤੇ 'ਚ ਕੰਡੇਦਾਰ ਝਾੜੀਆਂ ਪੈਂਦੀਆਂ ਸਨ। ਚੱਲਦੇ ਚੱਲਦੇ ਉਸਦੀ ਸਾੜੀ ਉਹਨਾਂ ਕੰਡਿਆਂ ਵਿੱਚ ਉਲਝ ਜਾਂਦੀ ਸੀ। ਉਸਨੇ ਸੋਚਿਆ ਕਿ ਕੰਡਿਆਂ ਨੂੰ ਉਸਦੀ ਸਾੜੀ ਬਹੁਤ ਪਸੰਦ ਆ ਗਈ ਹੈ, ਤਾਂ ਉਹ ਕਹਿਣ ਲੱਗੀ, ਤੁਹਾਨੂੰ ਮੇਰੀ ਸਾੜੀ ਇੰਨੀ ਚੰਗੀ ਲੱਗੀ ਹੈ ਤਾਂ ਲੈ ਲਓ, ਮੈਂ ਤੁਹਾਨੂੰ ਇਹ ਸਾੜੀ ਦੇ ਜਾਂਦੀ ਹਾਂ। ਫਿਰ ਉਸਨੇ ਸਾੜੀ ਉਤਾਰੀ ਤੇ ਉੱਥੇ ਝਾੜੀਆਂ ਤੇ ਛੱਡ ਦਿੱਤੀ। ਹੁਣ ਉਹ ਸਿਰਫ ਖਾਣਾ ਤੇ ਲੱਕੜੀ ਦਾ ਗੱਠਾ ਲੈ ਕੇ ਖੇਤ ਵੱਲ ਬਿਨਾਂ ਕੱਪੜਿਆਂ ਤੋਂ ਚੱਲਣ ਲੱਗੀ। ਦੋਸਤੋ, ਖੇਤ 'ਚ ਦੂਰ ਤੋਂ ਹੀ ਵੀਰੂ ਨੇ ਦੇਖਿਆ ਕਿ ਆਪਣੇ ਭਰਾ ਨੂੰ ਕਿਹਾ, ਵੀਰੇ, ਲੱਗਦਾ ਹੈ ਭਾਬੀ ਆ ਰਹੀ ਹੈ, ਪਰ ਬਿਨਾਂ ਕੱਪੜਿਆਂ ਦੇ ਹੈ। ਜਲਦੀ ਕਰੋ, ਆਪਣੀ ਧੋਤੀ ਉਸ ਨੂੰ ਦੇ ਦਿਓ। ਇਸ ਤਰ੍ਹਾਂ ਤਾਂ ਸਾਡੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਦੋਸਤੋ, ਅਰਜੁਨ ਭੱਜਦੇ ਹੋਏ ਆਪਣੀ ਪਤਨੀ ਕੋਲ ਜਾਂਦਾ ਹੈ ਤੇ ਉਸ ਨੂੰ ਆਪਣੀ ਧੋਤੀ ਉਸ ਨੂੰ ਦੇ ਦਿੱਤੀ ਤੇ ਕਿਹਾ, ਇਹ ਕੀ ਤਮਾਸ਼ਾ ਬਣਾ ਰੱਖਿਆ ਹੈ? ਤੂੰ ਬਿਨਾਂ ਸਾੜੀ ਦੇ ਕਿਉਂ ਆ ਰਹੀ ਹੈ ਤੇ ਸਿਰ ਤੇ ਲੱਕੜੀ ਦਾ ਗੱਠਾ ਕਿਉਂ ਚੁੱਕ ਰੱਖਿਆ ਹੈ? ਅਰਜੁਨ ਦੀ ਪਤਨੀ ਨੇ ਸਹਿਜਤਾ ਨਾਲ ਜਵਾਬ ਦਿੱਤਾ, ਲੱਕੜੀ ਭੈਣ ਨੇ ਨਾਲ ਚੱਲਣ ਦੀ ਜ਼ਿੱਦ ਕੀਤੀ ਤਾਂ ਮੈਂ ਉਸ ਨੂੰ ਚੁੱਕ ਲਿਆਈ ਤੇ ਕੰਡਿਆਂ ਨੂੰ ਮੇਰੀ ਸਾੜੀ ਬਹੁਤ ਪਸੰਦ ਆ ਗਈ ਸੀ ਤਾਂ ਮੈਂ ਉਹਨਾਂ ਨੂੰ ਦੇ ਦਿੱਤੀ। ਇਸ ਵਿੱਚ ਕੀ ਗਲਤ ਕੀਤਾ? ਅਰਜੁਨ ਨੇ ਉਸ ਨੂੰ ਗੁੱਸੇ 'ਚ ਕਿਹਾ, ਤੂੰ ਸਾੜੀ ਉੱਥੇ ਛੱਡ ਆਈ? ਇੰਨੀ ਮੂਰਖ ਔਰਤ ਮੈਂ ਅੱਜ ਤੱਕ ਨਹੀਂ ਦੇਖੀ। ਵੀਰੂ ਨੇ ਸਾੜੀ ਲਿਆ ਕੇ ਅਰਜੁਨ ਨੂੰ ਦੇ ਦਿੱਤੀ। ਦੋਵੇਂ ਭਰਾਵਾਂ ਨੇ ਉਸ ਨੂੰ ਸਮਝਾਇਆ ਤੇ ਉਸ ਨੂੰ ਘਰ ਵਾਪਸ ਭੇਜ ਦਿੱਤਾ। ਦੋਸਤੋ, ਉਸ ਰਾਤ ਅਰਜੁਨ ਨੇ ਵੀਰੂ ਨੂੰ ਕਿਹਾ, ਇਹ ਔਰਤ ਆਪਣੇ ਅਜੀਬ ਕੰਮਾਂ ਨਾਲ ਸਾਨੂੰ ਇੱਕ ਦਿਨ ਜ਼ਰੂਰ ਮਰਵਾ ਦੇਵੇਗੀ। ਸਾਨੂੰ ਇਸ ਨੂੰ ਛੱਡ ਕੇ ਕਿਤੇ ਦੂਰ ਚਲੇ ਜਾਣਾ ਚਾਹੀਦਾ ਹੈ। ਕੁਝ ਜ਼ਰੂਰੀ ਸਮਾਨ ਇੱਕ ਸੰਦੂਕ 'ਚ ਰੱਖ ਲੈ, ਅਸੀਂ ਜੰਗਲ 'ਚ ਜਾ ਕੇ ਕਿਤੇ ਝੌਂਪੜੀ ਬਣਾ ਕੇ ਰਹਿ ਲਵਾਂਗੇ। ਦੋਨੋਂ ਭਰਾਵਾਂ ਨੇ ਰਾਤ ਨੂੰ ਸੰਦੂਕ ਤਿਆਰ ਕੀਤਾ ਤੇ ਚੁੱਪਚਾਪ ਘਰੋਂ ਨਿਕਲ ਗਏ। ਥੋੜ੍ਹੀ ਦੇਰ ਚੱਲਣ ਤੋਂ ਬਾਅਦ ਉਹ ਸੰਘਣੇ ਜੰਗਲ ਵਿੱਚ ਪਹੁੰਚ ਜਾਂਦੇ ਹਨ। ਅਰਜੁਨ ਨੇ ਵੀਰੂ ਨੂੰ ਕਿਹਾ, ਇਸ ਸੰਦੂਕ 'ਚ ਬੜੀ ਅਜੀਬ ਜਿਹੀ ਹਲਚਲ ਹੋ ਰਹੀ ਹੈ, ਇਸ ਨੂੰ ਖੋਲ੍ਹ ਕੇ ਦੇਖ, ਕਿਤੇ ਕੋਈ ਜਨੌਰ ਹੀ ਤਾਂ ਨਾ ਬੰਦ ਹੋ ਗਿਆ ਹੋਵੇ। ਦੋਸਤੋ, ਜਦ ਉਹਨਾਂ ਨੇ ਸੰਦੂਕ ਖੋਲ੍ਹਿਆ ਤਾਂ ਉਹਨਾਂ ਦੀ ਹੈਰਾਨੀ ਦਾ ਟਿਕਾਣਾ ਨਾ ਰਿਹਾ। ਉਹਨਾਂ ਨੇ ਦੇਖਿਆ ਕਿ ਸੰਦੂਕ ਦੇ ਅੰਦਰ ਉਹ ਔਰਤ ਆਰਾਮ ਨਾਲ ਸੁੱਤੀ ਹੋਈ ਸੀ। ਅਰਜੁਨ ਨੇ ਗੁੱਸੇ ਨਾਲ ਕਿਹਾ, ਅਸੀਂ ਜਿਸ ਤੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਤਾਂ ਸਾਡੇ ਨਾਲ ਹੀ ਆ ਗਈ ਹੈ। ਹੁਣ ਅਸੀਂ ਇਸ ਤੋਂ ਨਹੀਂ ਬਚ ਸਕਦੇ। ਉਸ ਔਰਤ ਨੇ ਮੁਸਕਰਾਉਂਦੇ ਹੋਏ ਕਿਹਾ, ਤੁਸੀਂ ਦੋਨੋਂ ਮੈਨੂੰ ਛੱਡਣ ਦੀ ਯੋਜਨਾ ਬਣਾ ਰਹੇ ਸੀ, ਪਰ ਮੈਂ ਇਹ ਨਹੀਂ ਹੋਣ ਦੇਵਾਂਗੀ। ਤੁਸੀਂ ਜਿੱਥੇ ਜਾਓਗੇ ਮੈਂ ਉੱਥੇ ਜਾਵਾਂਗੀ। ਤੁਸੀਂ ਮੇਰੇ ਪਤੀ ਤੇ ਦਿਓਰ ਹੋ ਤੇ ਮੈਂ ਤੁਹਾਡੇ ਦੋਨਾਂ ਤੋਂ ਅਲੱਗ ਨਹੀਂ ਹੋ ਸਕਦੀ। ਵੀਰੂ ਨੇ ਅਰਜੁਨ ਨੂੰ ਕਿਹਾ, ਵੀਰੇ, ਜਿਸ ਕਰਕੇ ਅਸੀਂ ਭੱਜੇ ਸੀ ਉਹ ਸਾਡੇ ਨਾਲ ਹੀ ਹੈ। ਹੁਣ ਚੁੱਪਚਾਪ ਘਰ ਵਾਪਸ ਚੱਲੋ। ਅਰਜੁਨ ਨੇ ਅੱਕ ਕੇ ਕਿਹਾ, ਠੀਕ ਹੈ, ਪਰ ਮੈਂ ਹਾਲੇ ਬਹੁਤ ਥੱਕ ਗਿਆ ਹਾਂ। ਅੱਜ ਰਾਤ ਇੱਥੇ ਸੋਵਾਂਗਾ, ਸਵੇਰੇ ਘਰ ਚੱਲਾਂਗੇ। ਦੋਸਤੋ, ਜਦੋਂ ਅਰਜੁਨ ਸੋ ਜਾਂਦਾ ਹੈ ਤਾਂ ਵੀਰੂ ਤੇ ਉਸਦੀ ਭਾਬੀ ਜਾਗਦੇ ਰਹਿੰਦੇ ਹਨ। ਜਿੱਥੇ ਉਹ ਰੁਕੇ ਸਨ, ਉਹ ਬੋਹੜ ਦੇ ਦਰਖਤ ਤੇ ਦੋ ਚਿੜੀਆਂ ਆ ਕੇ ਬੈਠ ਜਾਂਦੀਆਂ ਹਨ। ਉਹ ਦੋਨੋਂ ਚਿੜੀਆਂ ਇਨਸਾਨ ਦੀ ਤਰ੍ਹਾਂ ਬੋਲਣ ਲੱਗਦੀਆਂ ਹਨ। ਇੱਕ ਚਿੜੀ ਨੇ ਕਿਹਾ, ਦੇਖ ਭੈਣ, ਇਹ ਦੋਨੋਂ ਭਰਾ ਕਿੰਨੇ ਪਰੇਸ਼ਾਨ ਲੱਗ ਰਹੇ ਹਨ। ਇਸ ਔਰਤ ਦੇ ਪਾਗਲਪਨ ਨੇ ਇਹਨਾਂ ਦੀ ਜ਼ਿੰਦਗੀ ਮੁਸ਼ਕਲ ਬਣਾ ਦਿੱਤੀ ਹੈ। ਦੂਜੀ ਚਿੜੀ ਨੇ ਕਿਹਾ, ਪਰ ਇਸ ਔਰਤ ਵਿੱਚ ਇੱਕ ਅਨੋਖਾ ਗੁਣ ਹੈ। ਜੇਕਰ ਉਹ ਇਸ ਬੋਹੜ ਦੇ ਦਰਖਤ ਦੇ ਦੋ ਪੱਤੇ ਤੋੜ ਕੇ ਖਾ ਲਵੇ ਤਾਂ ਉਸ ਨੂੰ ਜ਼ਮੀਨ ਦੇ ਅੰਦਰ ਛਿਪੇ ਖਜ਼ਾਨੇ ਦਿਖਾਈ ਦੇਣ ਲੱਗਣਗੇ।
ਇਹ ਤਾਕਤ ਇਸ ਨੂੰ ਮਹਾਨ ਬਣਾ ਸਕਦੀ ਹੈ। ਦੋਸਤੋ, ਇਹ ਸੁਣ ਕੇ ਵੀਰੂ ਨੇ ਬਿਨਾਂ ਦੇਰੀ ਕੀਤੇ ਦਰਖਤ ਦੇ ਦੋ ਪੱਤੇ ਤੋੜੇ ਤੇ ਆਪਣੀ ਭਾਬੀ ਨੂੰ ਖਾਣ ਨੂੰ ਦੇ ਦਿੱਤੇ। ਪਹਿਲਾਂ ਤਾਂ ਉਸਦੀ ਭਾਬੀ ਨੇ ਪੱਤੇ ਖਾਣ ਤੋਂ ਮਨਾ ਕਰ ਦਿੱਤਾ, ਪਰ ਵੀਰੂ ਨੇ ਸਮਝਾਇਆ ਕਿ ਜੇਕਰ ਤੂੰ ਸਾਡੇ ਨਾਲ ਰਹਿਣਾ ਹੈ ਤਾਂ ਤੈਨੂੰ ਇਹ ਪੱਤੇ ਖਾਣੇ ਬਹੁਤ ਜ਼ਰੂਰੀ ਹੈ। ਅਸੀਂ ਤੇਰਾ ਸਾਥ ਕਦੇ ਨਹੀਂ ਛੱਡਾਂਗੇ, ਜਿਵੇਂ ਮਾਂ ਆਪਣੇ ਬੱਚਿਆਂ ਦਾ ਸਾਥ ਨਹੀਂ ਛੱਡਦੀ। ਦੋਸਤੋ, ਵੀਰੂ ਨੇ ਸਮਝਾਉਣ ਤੇ ਉਸਦੀ ਭਾਬੀ ਨੇ ਪੱਤੇ ਖਾ ਲਏ। ਪੱਤੇ ਖਾਂਦੇ ਹੀ ਉਸਨੂੰ ਜ਼ਮੀਨ ਦੇ ਅੰਦਰ ਲੁਕੀਆਂ ਚੀਜ਼ਾਂ ਦਿਸਣ ਲੱਗੀਆਂ। ਉਸਦੀ ਭਾਬੀ ਨੇ ਕਿਹਾ, ਦਿਓਰ ਜੀ, ਤੁਹਾਡਾ ਭਰਾ ਜਿੱਥੇ ਸੁੱਤਾ ਪਿਆ ਹੈ ਉਸਦੇ ਹੇਠਾਂ ਇੱਕ ਸੋਨੇ ਦਾ ਘੜਾ ਰੱਖਿਆ ਹੋਇਆ ਹੈ, ਉਸ ਨੂੰ ਪੁੱਟ ਕੇ ਕੱਢ ਲਓ। ਵੀਰੂ ਨੇ ਅਰਜੁਨ ਨੂੰ ਜਗਾਇਆ ਤੇ ਉਸ ਨੂੰ ਸਾਰੀ ਗੱਲ ਦੱਸੀ ਤੇ ਖੁਰਪੀ ਨਾਲ ਖੁਦਾਈ ਕਰਨ ਲੱਗੀ ਤੇ ਸੱਚੀ ਮੁੱਚੀ ਉੱਥੋਂ ਇੱਕ ਸੋਨੇ ਦਾ ਘੜਾ ਨਿਕਲਿਆ। ਅਰਜੁਨ ਇਹ ਦੇਖ ਕੇ ਬਹੁਤ ਖੁਸ਼ ਹੋ ਜਾਂਦਾ ਹੈ ਤੇ ਕਹਿੰਦਾ ਹੈ, ਵੀਰੂ, ਇਹ ਸਭ ਤੇਰੀ ਭਾਬੀ ਦੀ ਵਜ੍ਹਾ ਨਾਲ ਹੋਇਆ ਹੈ। ਮੈਂ ਹੁਣ ਸਮਝ ਗਿਆ ਹਾਂ ਕਿ ਇਸ ਦੇ ਦੋਸ਼ਾਂ ਵਿੱਚ ਇੱਕ ਅਨਮੋਲ ਗੁਣ ਵੀ ਉਸ ਵਿੱਚ ਮੌਜੂਦ ਹੈ। ਕਹਿੰਦੇ ਹਨ, ਹਰ ਵਿਅਕਤੀ ਗੁਣ ਤੇ ਔਗਣ ਦੋਨੋਂ ਹੁੰਦੇ ਹਨ। ਔਗਣਾਂ ਨੂੰ ਸੁਧਾਰਨ ਤੇ ਗੁਣਾਂ ਨੂੰ ਪਛਾਣਨ ਵਾਲਾ ਵਿਅਕਤੀ ਹੀ ਮਹਾਨ ਹੁੰਦਾ ਹੈ। ਦੋਸਤੋ, ਅਰਜੁਨ ਤੇ ਵੀਰੂ ਨੇ ਉਸ ਔਰਤ ਦੀਆਂ ਖੂਬੀਆਂ ਨੂੰ ਸਮਝਿਆ ਤੇ ਤੈਅ ਕੀਤਾ ਕਿ ਉਹ ਉਸ ਦੀ ਮੂਰਖਤਾ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨਗੇ। ਉਹਨਾਂ ਨੇ ਸੋਚਿਆ ਕਿ ਜੇਕਰ ਸਹੀ ਮਾਰਗਦਰਸ਼ਨ ਤੇ ਸਹਿਯੋਗ ਮਿਲ ਜਾਵੇ ਤਾਂ ਉਹ ਆਪਣੀਆਂ ਗਲਤ ਆਦਤਾਂ ਛੱਡ ਸਕਦੀ ਹੈ। ਵਾਪਸ ਆਉਂਦੇ ਸਮੇਂ ਅਰਜੁਨ ਨੇ ਵੀਰੂ ਨੂੰ ਕਿਹਾ, ਅਸੀਂ ਤਾਂ ਭਾਬੀ ਦੀ ਮੂਰਖਤਾ ਦਾ ਇਲਾਜ ਲੱਭ ਲਿਆ ਹੈ। ਅਸੀਂ ਬੁੱਢੀ ਅੰਮਾ ਨੂੰ ਆਪਣੇ ਨਾਲ ਰੱਖਾਂਗੇ। ਉਹ ਸਾਡੇ ਲਈ ਮਾਂ ਵਰਗੀ ਹੈ। ਉਹ ਹਰ ਸਮੇਂ ਭਾਬੀ ਦੇ ਨਾਲ ਰਹੇਗੀ ਤੇ ਉਸ ਨੂੰ ਚੰਗੇ ਗੁਣ ਸਿਖਾਵੇਗੀ। ਹੌਲੀ-ਹੌਲੀ ਤੇਰੀ ਭਾਬੀ ਠੀਕ ਹੋ ਜਾਵੇਗੀ, ਬਸ ਉਸ ਨੂੰ ਸਿਖਾਉਣ ਤੇ ਸਮਝਾਉਣ ਦੀ ਜ਼ਰੂਰਤ ਹੈ। ਵੀਰੂ ਨੇ ਜਵਾਬ ਦਿੱਤਾ, ਤੁਸੀਂ ਠੀਕ ਕਹਿ ਰਹੇ ਹੋ ਵੀਰੇ, ਉਂਝ ਵੀ ਮੈਂ ਭਾਬੀ ਦੇ ਨਾਲ ਰਹਾਂਗਾ ਤੇ ਉਸ ਦੀ ਮਦਦ ਕਰਾਂਗਾ। ਤੁਸੀਂ ਖੇਤਾਂ ਦਾ ਕੰਮ ਸੰਭਾਲ ਲੈਣਾ, ਜਦ ਸਾਡੇ ਕੋਲ ਪੈਸੇ ਹੋਣਗੇ ਤਾਂ ਨੌਕਰ ਵੀ ਰੱਖ ਲਵਾਂਗੇ ਤੇ ਮੇਰੇ ਵਿਆਹ ਦੀ ਤਿਆਰੀ ਵੀ ਕਰਾਂਗੇ। ਦੋਸਤੋ, ਅਗਲੇ ਦਿਨ ਸਵੇਰੇ ਅਰਜੁਨ ਤੇ ਵੀਰੂ ਬੁੱਢੀ ਅੰਮਾ ਕੋਲ ਜਾਂਦੇ ਹਨ। ਅਰਜੁਨ ਨੇ ਕਿਹਾ, ਅੰਮਾ, ਹੁਣ ਤੁਸੀਂ ਕਾਫੀ ਬੁੱਢੇ ਹੋ ਚੁੱਕੇ ਹੋ, ਤੁਹਾਡੇ ਸਰੀਰ ਵਿੱਚ ਇੰਨੀ ਤਾਕਤ ਨਹੀਂ ਹੈ ਕਿ ਤੁਸੀਂ ਇਕੱਲੇ ਕੰਮ ਕਰ ਸਕੋ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਨਾਲ ਰਹੋ। ਅਸੀਂ ਤੁਹਾਡੀ ਦੇਖਭਾਲ ਕਰਾਂਗੇ ਤੇ ਤੁਹਾਨੂੰ ਕਿਸੇ ਵੀ ਚੀਜ਼ ਲਈ ਪਰੇਸ਼ਾਨ ਨਹੀਂ ਹੋਣਾ ਪਵੇਗਾ। ਬੁੱਢੀ ਅੰਮਾ ਇਹ ਸੁਣ ਕੇ ਬਹੁਤ ਖੁਸ਼ ਹੋ ਜਾਂਦੀ ਹੈ। ਇਸ ਤੋਂ ਬਾਅਦ ਅੰਮਾ ਉਹਨਾਂ ਦੇ ਘਰ ਆ ਜਾਂਦੀ ਹੈ। ਉਹਨਾਂ ਨੇ ਉਸ ਔਰਤ ਨੂੰ ਸਿਖਾਉਣਾ ਸ਼ੁਰੂ ਕਰ ਦਿੱਤਾ ਕਿ ਘਰ ਦਾ ਕੰਮ ਸਹੀ ਢੰਗ ਨਾਲ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ। ਔਰਤ ਵੀ ਹੁਣ ਹਰ ਕੰਮ ਧਿਆਨ ਨਾਲ ਕਰਦੀ ਸੀ। ਹੌਲੀ-ਹੌਲੀ ਉਸ ਔਰਤ ਦੀ ਮੂਰਖਤਾ ਘੱਟ ਹੋਣ ਲੱਗੀ। ਅਰਜੁਨ ਤੇ ਵੀਰੂ ਉਸ ਨੂੰ ਕਦੇ-ਕਦੇ ਘੁਮਾਉਣ ਲਈ ਵੀ ਲੈ ਜਾਂਦੇ ਸੀ। ਹਰ ਵਾਰ ਜਦ ਵੀ ਉਹ ਕਿਸੇ ਨਵੀਂ ਜਗ੍ਹਾ ਤੇ ਜਾਂਦੇ ਸੀ ਤਾਂ ਉਹ ਔਰਤ ਜ਼ਮੀਨ ਦੇ ਹੇਠਾਂ ਲੁਕੇ ਖਜ਼ਾਨੇ ਦੇ ਬਾਰੇ ਦੱਸ ਦਿੰਦੀ ਸੀ। ਖਜ਼ਾਨੇ ਦੀ ਖੋਜ ਕਰਕੇ ਦੋਨੋਂ ਭਰਾ ਬਹੁਤ ਅਮੀਰ ਬਣ ਗਏ। ਉਹਨਾਂ ਨੇ ਆਪਣੀ ਜ਼ਮੀਨ ਖਰੀਦੀ, ਨੌਕਰ ਰੱਖੇ ਤੇ ਘਰ ਨੂੰ ਬਹੁਤ ਸੋਹਣਾ ਬਣਾ ਲਿਆ। ਹੁਣ ਉਹ ਔਰਤ ਮੂਰਖ ਨਹੀਂ ਰਹੀ ਸੀ, ਕਿਉਂਕਿ ਬੁੱਢੀ ਅੰਮਾ ਉਸ ਨੂੰ ਹਰ ਸਮੇਂ ਸਮਝਾਉਂਦੀ ਸਿਖਾਉਂਦੀ ਸੀ। ਦੋਵਾਂ ਭਰਾਵਾਂ ਦੀ ਮਦਦ ਨਾਲ ਉਹ ਔਰਤ ਨੇ ਆਪਣੀ ਮੂਰਖਤਾ ਪੂਰੀ ਤਰ੍ਹਾਂ ਛੱਡ ਦਿੱਤੀ। ਹੁਣ ਉਹ ਹਰ ਕੰਮ ਸਮਝਦਾਰੀ ਤੇ ਸਾਵਧਾਨੀ ਨਾਲ ਕਰਦੀ ਸੀ। ਉਸ ਦੀ ਬੁੱਧੀਮੱਤਾ ਤੇ ਮਿਹਨਤ ਨੇ ਘਰ ਨੂੰ ਹੋਰ ਵੀ ਖੁਸ਼ਹਾਲ ਬਣਾ ਦਿੱਤਾ। ਉਹ ਔਰਤ, ਅਰਜੁਨ, ਵੀਰੂ ਤੇ ਬੁੱਢੀ ਅੰਮਾ ਚਾਰੇ ਮਿਲ ਕੇ ਖੁਸ਼ੀ-ਖੁਸ਼ੀ ਜ਼ਿੰਦਗੀ ਬਿਤਾਉਣ ਲੱਗੇ। ਪਰਿਵਾਰ ਵਿੱਚ ਹੁਣ ਕੋਈ ਝਗੜਾ ਨਹੀਂ ਸੀ। ਅਰਜੁਨ ਨੇ ਵੀਰੂ ਦਾ ਵਿਆਹ ਵੀ ਇੱਕ ਚੰਗੀ ਜਿਹੀ ਕੁੜੀ ਨਾਲ ਕਰਾ ਦਿੱਤਾ। ਦੋਨੋਂ ਭਰਾਵਾਂ ਦਾ ਪਰਿਵਾਰ ਵਧਣ ਲੱਗਿਆ ਤੇ ਉਹਨਾਂ ਦੀ ਜ਼ਿੰਦਗੀ ਖੁਸ਼ੀ ਨਾਲ ਭਰ ਗਈ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਿਸੇ ਵੀ ਮਨੁੱਖ ਨੂੰ ਉਸਦੇ ਔਗਣਾਂ ਕਰਕੇ ਛੱਡਣਾ ਨਹੀਂ ਚਾਹੀਦਾ। ਹਰ ਮਨੁੱਖ ਦੇ ਅੰਦਰ ਕੋਈ ਨਾ ਕੋਈ ਗੁਣ ਛਿਪਿਆ ਹੁੰਦਾ ਹੈ, ਜੋ ਸਹੀ ਸਮੇਂ ਤੇ ਮਾਰਗਦਰਸ਼ਨ ਮਿਲਣ ਤੇ ਉਸ ਨੂੰ ਮਹਾਨ ਬਣਾ ਸਕਦਾ ਹੈ। ਕਹਿੰਦੇ ਹਨ, ਕੋਈ ਵੀ ਮਨੁੱਖ ਪੂਰੀ ਤਰ੍ਹਾਂ ਗੁਣਵਾਨ ਜਾਂ ਗੁਣ ਰਹਿਤ ਨਹੀਂ ਹੁੰਦਾ। ਸਹੀ ਮਾਰਗਦਰਸ਼ਨ ਤੇ ਧੀਰਜ ਨਾਲ ਔਗਣਾਂ ਨੂੰ ਦੂਰ ਕੀਤਾ ਜਾ ਸਕਦਾ ਹੈ। ਉਸ ਔਰਤ ਦੇ ਅੰਦਰ ਭਲੇ ਹੀ ਹਜ਼ਾਰਾਂ ਕਮੀਆਂ ਸਨ, ਪਰ ਇੱਕ ਗੁਣ, ਖਜ਼ਾਨੇ ਨੂੰ ਦੇਖਣ ਦੀ ਤਾਕਤ ਉਸ ਵਿੱਚ ਸੀ। ਉਸੇ ਨੇ ਉਸ ਨੂੰ ਮਹਾਨ ਬਣਾ ਦਿੱਤਾ ਸੀ। ਇਸੇ ਗੁਣ ਨੇ ਪੂਰੇ ਪਰਿਵਾਰ ਨੂੰ ਖੁਸ਼ਹਾਲ ਬਣਾ ਦਿੱਤਾ। ਤਾਂ ਦੋਸਤੋ, ਕਹਾਣੀ ਦਾ ਇਹੀ ਸਾਰ ਹੈ ਕਿ ਚਾਹੇ ਔਰਤ ਹੋਵੇ ਜਾਂ ਪੁਰਸ਼, ਉਹਨਾਂ ਦੇ ਅੰਦਰ ਹਜ਼ਾਰਾਂ ਦੋਸ਼ ਵੀ ਹੋਣ ਤਾਂ ਵੀ ਇੱਕ ਗੁਣ ਉਹਨਾਂ ਨੂੰ ਮਹਾਨ ਬਣਾ ਸਕਦਾ ਹੈ। ਸਾਨੂੰ ਦੂਜਿਆਂ ਦੇ ਗੁਣਾਂ ਨੂੰ ਜਾਣ ਕੇ ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਹਰ ਇਨਸਾਨ 'ਚ ਕੁਝ ਨਾ ਕੁਝ ਖਾਸ ਹੁੰਦਾ ਹੈ, ਉਸ ਨੂੰ ਨਿਖਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਜ਼ਿੰਦਗੀ ਦਾ ਸਹੀ ਮਤਲਬ ਹੈ। ਕਿੰਨਾ ਹੀ ਬੁਰਾ ਮਨੁੱਖ ਕਿਉਂ ਨਾ ਹੋਵੇ, ਜੇਕਰ ਉਸਦੇ ਕੋਲ ਇਹ ਤਿੰਨ ਚੀਜ਼ਾਂ ਹੋਣ ਤਾਂ ਦੁਨੀਆ ਉਸਦੀ ਇੱਜ਼ਤ ਕਰੇਗੀ। ਇਹ ਤਿੰਨ ਚੀਜ਼ਾਂ ਕਿਹੜੀਆਂ ਹਨ? ਆਓ ਮੈਂ ਤੁਹਾਨੂੰ ਵਿਸਥਾਰ ਨਾਲ ਦੱਸਦੀ ਹਾਂ। ਨੰਬਰ ਇੱਕ, ਸੱਚਾਈ। ਹਰ ਮਨੁੱਖ ਦੇ ਚਰਿੱਤਰ ਵਿੱਚ ਸੱਚਾਈ ਹੁੰਦੀ ਹੈ, ਚਾਹੇ ਕੋਈ ਕਿੰਨਾ ਵੀ ਬੁਰਾ ਕਿਉਂ ਨਾ ਹੋਵੇ। ਜੇਕਰ ਉਹ ਸੱਚ ਬੋਲਦਾ ਹੈ ਤੇ ਆਪਣੇ ਸ਼ਬਦਾਂ ਤੇ ਡਟਿਆ ਰਹਿੰਦਾ ਹੈ ਤਾਂ ਲੋਕ ਉਸ ਦੀ ਗੱਲ ਤੇ ਵਿਸ਼ਵਾਸ ਕਰਦੇ ਹਨ। ਸੱਚਾ ਵਿਅਕਤੀ ਭਰੋਸੇਮੰਦ ਹੁੰਦਾ ਹੈ। ਸੱਚਾਈ ਕਿਸੇ ਵੀ ਰਿਸ਼ਤੇ ਤੇ ਕੰਮ ਦਾ ਆਧਾਰ ਹੁੰਦੀ ਹੈ। ਝੂਠ ਚਾਹੇ ਕਿੰਨੀ ਵੀ ਵੱਡੀ ਗੱਲ ਨੂੰ ਲੁਕੋ ਲਵੇ, ਪਰ ਸੱਚਾਈ ਦੇਰ ਸਵੇਰ ਸਾਹਮਣੇ ਆ ਹੀ ਜਾਂਦੀ ਹੈ।
ਨੰਬਰ ਦੋ, ਗਿਆਨ। ਵਿਅਕਤੀ ਨੂੰ ਹਰ ਹਾਲਾਤ ਵਿੱਚ ਗਿਆਨ ਇੱਜ਼ਤ ਦਿਵਾ ਸਕਦਾ ਹੈ। ਇੱਕ ਗਿਆਨੀ ਵਿਅਕਤੀ ਆਪਣੀਆਂ ਗਲਤੀਆਂ ਤੋਂ ਵੀ ਸਿੱਖ ਲੈਂਦਾ ਹੈ ਤੇ ਆਪਣੀ ਬੁੱਧੀ ਦਾ ਇਸਤੇਮਾਲ ਕਰਕੇ ਹਰ ਮੁਸ਼ਕਲ ਦਾ ਹੱਲ ਲੱਭ ਲੈਂਦਾ ਹੈ। ਗਿਆਨ ਮਨੁੱਖ ਨੂੰ ਹਨੇਰੇ ਤੋਂ ਪ੍ਰਕਾਸ਼ ਵੱਲ ਲੈ ਜਾਂਦਾ ਹੈ। ਸਿੱਖਿਆ ਤੇ ਅਨੁਭਵ ਨਾਲ ਇਕੱਠਾ ਕੀਤਾ ਗਿਆ ਗਿਆਨ ਉਸ ਨੂੰ ਦੂਜਿਆਂ ਤੋਂ ਅਲੱਗ ਬਣਾਉਂਦਾ ਹੈ। ਗਿਆਨੀ ਵਿਅਕਤੀ ਨੂੰ ਉਸਦੇ ਦੁਸ਼ਮਣ ਵੀ ਇੱਜ਼ਤ ਦਿੰਦੇ ਹਨ। ਕਹਿੰਦੇ ਹਨ, ਸਿੱਖਿਆ ਸਭ ਤੋਂ ਵੱਡਾ ਧਨ ਹੈ ਜੋ ਕਦੇ ਚੁਰਾਇਆ ਨਹੀਂ ਜਾ ਸਕਦਾ। ਨੰਬਰ ਤਿੰਨ, ਹੁਨਰ। ਜਦ ਵਿਅਕਤੀ ਦੇ ਕੋਲ ਕੋਈ ਹੁਨਰ ਹੁੰਦਾ ਹੈ ਤਾਂ ਉਹ ਕਿਸੇ ਵੀ ਹਾਲਾਤ ਦਾ ਸਾਹਮਣਾ ਖੁਦ ਕਰ ਸਕਦਾ ਹੈ। ਹੁਨਰ ਨਾਲ ਵਿਅਕਤੀ ਨੂੰ ਦੂਜਿਆਂ ਤੇ ਨਿਰਭਰ ਨਹੀਂ ਰਹਿਣਾ ਪੈਂਦਾ। ਉਹ ਆਪਣੀ ਯੋਗਤਾ ਦੇ ਦਮ ਤੇ ਖੁਦ ਨੂੰ ਸਾਬਤ ਕਰ ਸਕਦਾ ਹੈ। ਹੁਨਰਮੰਦ ਮਨੁੱਖ ਨੂੰ ਹਮੇਸ਼ਾ ਸਮਾਜ ਵਿੱਚੋਂ ਇੱਜ਼ਤ ਮਿਲਦੀ ਹੈ, ਚਾਹੇ ਉਹ ਕੋਈ ਕਿਸਾਨ ਹੋਵੇ ਜਾਂ ਕੋਈ ਕਲਾਕਾਰ। ਉਸ ਦਾ ਕੰਮ ਹੀ ਉਸ ਦੀ ਪਹਿਚਾਣ ਬਣ ਸਕਦਾ ਹੈ। ਆਪਣੇ ਕੰਮ ਵਿੱਚ ਨਿਪੁੰਨ ਹੋਣਾ ਹੀ ਸਭ ਤੋਂ ਵੱਡਾ ਧਰਮ ਹੈ। ਇਨਸਾਨ ਆਪਣੇ ਹੁਨਰ ਦੇ ਦਮ ਤੇ ਸਮਾਜ ਵਿੱਚ ਇੱਜ਼ਤ ਪਾ ਸਕਦਾ ਹੈ। ਹੁਨਰ ਸਿਰਫ ਇੱਜ਼ਤ ਨਹੀਂ ਦਿਵਾਉਂਦਾ, ਸਗੋਂ ਧਨ ਕਮਾਉਣ ਦਾ ਵੀ ਜ਼ਰੀਆ ਬਣਦਾ ਹੈ। ਦੁਨੀਆ 'ਚ ਹਰ ਵਿਅਕਤੀ ਨੂੰ ਆਪਣੀ ਯੋਗਤਾ ਨੂੰ ਪਹਿਚਾਣ ਕੇ ਉਸ ਨੂੰ ਨਿਖਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹੁਨਰ ਹੀ ਸਭ ਤੋਂ ਵੱਡਾ ਧਨ ਹੈ। ਇਸ ਨੂੰ ਕੋਈ ਖੋਹ ਨਹੀਂ ਸਕਦਾ ਤੇ ਨਾ ਚੁਰਾ ਸਕਦਾ ਹੈ। ਇਹ ਤਿੰਨ ਗੁਣ ਇਨਸਾਨ ਦੀ ਅਸਲੀ ਤਾਕਤ ਹਨ। ਇਹਨਾਂ ਨੂੰ ਅਪਣਾ ਕੇ ਕੋਈ ਵੀ ਵਿਅਕਤੀ ਆਪਣੀ ਛਵੀ ਨੂੰ ਸੁਧਾਰ ਸਕਦਾ ਹੈ ਤੇ ਦੁਨੀਆ ਵਿੱਚ ਇੱਜ਼ਤ ਪਾ ਸਕਦਾ ਹੈ। ਖਾਸ ਕਰਕੇ ਧੀਆਂ ਵਿੱਚ ਇਹ ਹੁਨਰ ਹੋਵੇ ਤਾਂ ਸਹੁਰੇ ਘਰ ਉਹਨਾਂ ਨੂੰ ਜਿੱਥੇ ਇੱਜ਼ਤ ਤੇ ਮਾਨ ਸਨਮਾਨ ਮਿਲਦਾ ਹੈ, ਉੱਥੇ ਉਹ ਜ਼ਿੰਦਗੀ ਭਰ ਰਾਜ ਕਰਦੀਆਂ ਹਨ। ਤਾਂ ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਇਸ ਕਹਾਣੀ ਤੋਂ ਮਿਲੀ ਸਿੱਖਿਆ ਨੂੰ ਤੁਸੀਂ ਜ਼ਿੰਦਗੀ ਵਿੱਚ ਜ਼ਰੂਰ ਅਪਣਾਓਗੇ। ਕਹਾਣੀ ਵਧੀਆ ਲੱਗੀ ਹੋਵੇ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੀ ਕਹਾਣੀ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।